ਹਾਂਜੀ, ਕੀ ਹਾਲ ਚਾਲ ਹੈ ਜੀ? Harjinder Poultry farm channel ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਆਪਣੇ ਆਂਡੇ ਧਰਿਆਂ ਨੂੰ ਮਸ਼ੀਨ ਦੇ ਵਿੱਚ ਹੋ ਗਏ, ਵੀਹ ਤਰੀਕ ਨੂੰ ਧਰੇ ਸੀ ਮੇਰੇ ਖਿਆਲ ਦੇ ਵਿੱਚ, ਤੇ ਅੱਜ ਚੌਵੀ ਹੋ ਗਈ, ਪੰਜ ਚਾਰ ਚਾਰ ਪੰਜ ਦਿਨ ਹੋ ਗਏ। ਤੇ ਅੱਜ ਕਰਦੇ ਹਾਂ ਕੈਂਡਲਿੰਗ ਆਪਾਂ ਆਂਡਿਆਂ ਦੀ। ਹਾਂਜੀ, ਆ ਜਾਓ। ਇੱਕ ਮਿੰਟ, ਇਹਨੂੰ ਕਰ ਦੋ ਬੰਦ। ਲਓ ਜੀ, ਇਹਦੇ ਵਿੱਚ ਹੀ ਬੱਚਾ ਬਣ ਰਿਹਾ, ਇਹਦੇ ਵਿੱਚ ਵੀ ਬਣ ਰਿਹਾ। ਆਹ ਫਲੈਸ਼ ਬੰਦ ਕਰ ਦਿਓ ਜੀ ਕੈਮਰੇ ਦੀ। ਤੇ ਤੁਸੀਂ ਦੇਖ ਸਕਦੇ ਹੋ, ਜੇ ਤੁਹਾਨੂੰ ਦਿਖਦਾ ਹੋਵੇ ਤਾਂ, ਇਹਦੇ ਵਿੱਚ ਹੀ ਬੱਚਾ ਬਣ ਰਿਹਾ, ਬਣ ਰਿਹਾ ਬੱਚਾ, ਦਿਸ ਰਿਹਾ ਜੀ ਕੈਮਰੇ ਦੇ ਵਿੱਚ। ਆਹ ਦੇਖੋ, ਬੱਚਾ ਬਣ ਰਿਹਾ। ਤੇ ਆਹ ਦੇਖੋ, ਆਹ ਲਓ, ਇਹਦੇ ਵਿੱਚ ਹੀ ਬਣ ਰਿਹਾ, ਦੇਖ ਸਕਦੇ ਹੋ ਲਾਲ ਜਿਹੀਆਂ ਨਾੜਾਂ ਜਿਹੀਆਂ ਤੁਸੀਂ। ਤੇ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਆਪਾਂ ਅੰਡੇ ਸਾਰਿਆਂ ਦੀ ਕੈਂਡਲਿੰਗ ਕਰਕੇ। ਆਹ ਲਓ ਜੀ, ਇਹ 'ਚ ਵੀ ਬਣ ਰਿਹਾ। ਲਓ ਜੀ, ਇਹ 'ਚ ਵੀ ਬਣ ਰਿਹਾ। ਲਓ ਜੀ, ਜਿਹੜੇ ਆਪਾਂ ਅੰਡੇ ਧਰੇ ਸੀਗੇ, ਬਹੁਤ ਵਧੀਆ ਰਿਜ਼ਲਟ ਆ ਰਿਹਾ ਅੰਡਿਆਂ ਦਾ ਤੇ ਬੱਚੇ ਬਣ ਰਹੇ ਆ। ਬੱਚੇ ਬਣਨ ਦਾ ਕਾਰਨ ਕੀ ਆ? ਮੇਨਟੇਨੈਂਸ। ਮੇਨਟੇਨੈਂਸ ਵਧੀਆ ਹੋਵੇ, ਪੇਰੈਂਟ ਬਰਡ ਵਧੀਆ ਚੰਗਾ ਹੋਵੇ ਤੇ ਬੱਚੇ ਵਧੀਆ ਬਣਦੇ ਆ। ਟੈਂਪਰੇਚਰ ਮੇਨਟੇਨ ਵਧੀਆ ਰੱਖਦੇ ਆ ਆਪਾਂ, ਪਾਣੀ ਧਾਣੀ ਦਾ ਵਧੀਆ ਖਿਆਲ ਰੱਖਦੇ ਆ, ਪਾਣੀ ਧਾਣੀ ਨੂੰ ਮੁੱਕਣ ਦਿੰਦੇ ਇਹਦੇ ਵਿੱਚੋਂ। ਤੇ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ ਜੀ। ਤੇ ਆਪਣਾ ਬੱਚੇ ਕੱਢਣ ਵਾਲੀ ਮਸ਼ੀਨ ਵਧੀਆ ਕਾਮਯਾਬ ਆ, ਪਰ ਥੋੜ੍ਹੀ ਜਿਹੀ ਨੌਲੇਜ ਨਾਲ ਨੌਲੇਜ ਨਾਲ ਕੰਮ ਕਰਿਓ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਕਿਸੇ ਨੂੰ ਜਾਣਕਾਰੀ ਲੈਣੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਧੰਨਵਾਦ ਜੀ।